ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰੂ ਨਾਨਕ ਨਾਮ ਲੇਵਾ ਅ, ਸਿੱਖ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨਾ ਚਾਹੁੰਦਾ, ਇੱਕ ਜਿਹੜੀ ਬਹੁਤ ਮਹੱਤਵਪੂਰਨ ਗੱਲ ਆ ਉਹ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ। ਅਨੰਦਪੁਰ ਸਾਹਿਬ ਦੇ ਵਿੱਚ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਅ, ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀਸਗੰਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਉਸ ਗੁਰੂ ਘਰ ਦੀ ਜਿਹੜੀ ਹਾਲਤ ਐਸਜੀਪੀਸੀ ਵੱਲੋਂ ਦੱਸਿਆ ਗਿਆ ਕਿ ਉਹ ਖਸਤਾ ਹੋ ਗਈ, ਉਹਦੇ ਨੀਹਾਂ 'ਚ ਪਾਣੀ ਪੈਣ ਲੱਗ ਗਿਆ। ਉਹਦੀ ਸੇਵਾ ਕਾਰ ਸੇਵਾ ਨੂੰ ਦੇਤੀ ਕਿ ਇਹਨੂੰ ਢਾਹ ਕੇ ਇਹਦਾ ਨਵੀਨੀਕਰਨ ਜਿਹੜਾ ਆ ਉਹ ਕਰ ਦਿੱਤਾ ਜਾਏ। ਸੰਗਤ ਦੇ ਵਿੱਚ ਰੌਲਾ ਪੈ ਗਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣੇ ਐਸਜੀਪੀਸੀ ਮੈਂਬਰ ਸੱਦ ਕੇ, ਕੁਛ ਇਹਨਾਂ ਦੀ ਜਿਹੜੀ ਆਪਣੀ ਸੰਗਤ ਸੀ ਸੱਦ ਕੇ, ਉਹਨਾਂ ਤੋਂ ਸਹੀ ਪਵਾ ਲਈ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਇਹਦਾ ਜਿਹੜਾ ਨਵੀਨਕਰਨ ਜਿਹੜਾ ਕਰ ਸਕਦੇ ਹੋ। ਸੋ ਇਹ ਸਾਰਾ ਕੁਝ ਡਰਾਮਾ ਹੋਇਆ ਆ। ਜੇ ਇਹ ਗੱਲ ਕਰਨੀ ਆ ਤਾਂ ਮੈਂ ਐਡਵੋਕੇਟ ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਐਸਜੀਪੀਸੀ ਦੇ, ਸਤਿਕਾਰਯੋਗ ਹਸਤੀ ਨੇ, ਉਹਨਾਂ ਨੂੰ ਬੇਨਤੀ ਆ ਕਿ ਖੁੱਲ੍ਹਾ ਇੱਕ ਅ, ਜਿਹੜਾ ਸੰਗਤ ਨੂੰ ਸੱਦ ਕੇ ਤੇ ਉੱਥੇ ਤੁਸੀਂ ਇਹ ਗੱਲ ਕਰੋ ਕਿ ਆਹ ਮੁੱਦਾ ਆ, ਆਹ ਗੱਲ ਏ ਤੇ ਦੱਸੋ ਕੀ ਕਰਨਾ ਹੈ। ਤੁਸੀਂ ਆਪੇ ਕੁਝ ਬੰਦੇ ਸੱਦ ਕੇ ਤੇ ਇੱਕ ਅਖਬਾਰ ਤੇ ਬਿਆਨ ਲਵਾਤਾ ਵੀ ਸੰਗਤਾਂ ਦਾ ਇਤਰਾਜ਼ ਹੁਣ ਨਹੀਂ ਹੈਗਾ। ਤੁਹਾਨੂੰ ਕਿਹਨੇ ਕਿਹਾ ਸੰਗਤਾਂ ਦਾ ਇਤਰਾਜ਼ ਨਹੀਂ ਹੈ? ਮੈਂ ਫਸਟ ਤੁਹਾਨੂੰ ਬੇਨਤੀ ਕਰਦਾ ਕਿ ਇੰਨੇ ਦੁਨੀਆ ਤੇ ਵੱਡੇ ਆਰਕੀਟੈਕਟ ਨੇ ਔਰ ਤੁਹਾਡੇ ਨਾਲ ਸਭ ਤੋਂ ਵੱਧ ਲਿੰਕ ਨੇ, ਤੁਸੀਂ ਬਹੁਤ ਵੱਡੀ ਸੰਸਥਾ ਹੋ ਤੇ ਜਿੰਨਾ ਚਿਰ ਉਹ ਸਾਰੇ ਜਵਾਬ ਨਹੀਂ ਦਿੰਦੇ, ਤੁਸੀਂ ਸੰਗਤ ਦੇ ਅੱਗੇ ਰੱਖੋ ਵੀ ਇੰਨੇ ਬੰਦਿਆਂ ਨਾਲ ਅਸੀਂ ਕੰਟੈਕਟ ਕੀਤਾ, ਉਹ ਵੇਖ ਕੇ ਗਏ, ਸਰਵੇ ਕਰਕੇ ਗਏ, ਸੰਗਤ ਦੇ ਸਾਹਮਣੇ ਤਾਂ ਰੱਖੋ ਵੀ ਉਹਨਾਂ ਨੇ ਜਵਾਬ ਦਿੱਤਾ, ਇਹਦਾ ਕੁਝ ਹੋ ਨਹੀਂ ਸਕਦਾ। ਸੋ ਮੈਂ ਤੁਹਾਨੂੰ ਅ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸੇਵਾ ਲਓ ਬੇਸ਼ੱਕ, ਪਰ ਇਹਨੂੰ ਐਜ਼ ਟੈਜ ਰੱਖਣ ਦੀ ਸੇਵਾ ਲਓ। ਇਹ ਨਹੀਂ ਵੀ ਢਾਹ ਕੇ ਅਸੀਂ ਉਦਾਂ ਦਾ ਹੀ ਬਣਾ ਦਾਂਗੇ, ਇਹ ਗੱਲ ਬਿਲਕੁਲ ਠੀਕ ਨਹੀਂ ਹੈ ਔਰ ਇਹ ਹੋਣ ਨਹੀਂ ਦਿੱਤੀ ਜਾਊਗੀ। ਅੱਜ ਦਾ ਦਿਨ ਛੱਡ ਕੇ ਕੱਲ੍ਹ ਨੂੰ ਮੈਂ ਉੱਥੇ ਰੋਪੜ ਅਨੰਦਪੁਰ ਸਾਹਿਬ ਦੀਆਂ ਜਿਹੜੇ ਸੰਗਤਾਂ ਨੇ ਉਹਨਾਂ ਨਾਲ ਮੇਰਾ ਸੰਪਰਕ ਹੋਇਆ। ਇਹਦੇ ਉੱਤੇ ਵੱਡਾ ਸੰਘਰਸ਼ ਹੋ ਸਕਦਾ ਆ। ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ ਕਿ ਤੁਰੰਤ ਪ੍ਰਭਾਵ ਦੇ ਨਾਲ ਇਸ ਚੀਜ਼ ਨੂੰ ਰੋਕਿਆ ਜਾਵੇ, ਸਿੱਖ ਸੰਗਤ ਦੀ ਸਲਾਹ ਲਈ ਜਾਵੇ, ਵੱਡੇ ਆਰਕੀਟੈਕਟ ਸੱਦ ਕੇ ਉਹਨੂੰ ਐਜ਼ ਟੈਜ ਜਿਹੜਾ ਸੰਭਾਲਿਆ ਜਾਏ। ਉਹ ਬਹੁਤ ਵੱਡੀ ਧਰੋਹਰ ਹੈ, ਬਹੁਤ ਵੱਡੀ ਸਾਡੇ ਲਈ ਚੀਜ਼ ਆ। ਔਰ ਇੱਕ ਗੱਲ, ਜਿਹੜੀ ਗੱਲ ਅੱਜ ਡੇਟ ਜਿਹੜੀ ਤੇ ਇਹ ਵੀਡੀਓ ਬਣਾ ਰਿਹਾ, ਇਸ ਤੋਂ ਬਾਅਦ ਕਿਸੇ ਵੀ ਧਾਰਮਿਕ ਹਿਸਟੋਰੀਕਲ ਜਗ੍ਹਾ ਨੂੰ ਤੋੜਿਆ ਨਹੀਂ ਜਾਏਗਾ ਤੇ ਨਹੀਂ ਤੋੜਨ ਦਿੱਤਾ ਜਾਊਗਾ। ਇਹਦੇ ਲਈ ਸਾਡੀਆਂ ਜਿਹੜੀਆਂ ਹਮ ਖਿਆਲੀ ਜਥੇਬੰਦੀਆਂ ਨੇ, ਵਾਰਸ ਪੰਜਾਬ ਦੀ ਜਥੇਬੰਦੀ ਆ, ਭਾਈ ਹਰਨੇਕ ਸਿੰਘ ਹੁਣੀ ਆ, ਹੋਰ ਜਿੰਨੇ ਵੀ ਸਾਡੀ ਸਾਰਿਆਂ ਨਾਲ ਉਹਨਾਂ ਨਾਲ ਗੱਲ ਹੋਈ ਆ, ਛੋਟੇ ਛੋਟੇ ਜਿਹੜੇ ਦਲ ਨੇ ਸਾਡੇ, ਸਾਡੀਆਂ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨਾਲ ਸਾਡੀ ਵਾਰਤਾਲਾਪ ਹੋਈ ਆ ਕਿ ਇਹ ਚੀਜ਼ ਨਹੀਂ ਹੋਣ ਦਿੱਤੀ ਜਾਊਗੀ। ਜੇ ਤੁਸੀਂ ਇਦਾਂ ਦੀ ਕੋਈ ਗੱਲ ਕਰਨੀ ਆ ਤਾਂ ਇਹਦੀ ਇੱਕ ਵੱਡੀ ਮੀਟਿੰਗ, ਸਿੱਖ ਸਕਾਲਰਾਂ ਨਾਲ ਮੀਟਿੰਗ ਕਰੋ। ਤੁਸੀਂ ਚਾਰ ਬੰਦੇ ਸੱਦ ਕੇ ਇੱਕ ਖਬਰ ਲਵਾਤੀ ਆ।
ਅਸੀਂ ਇਸ ਗੱਲ ਦਾ ਚਾਹੇ ਤੁਸੀਂ ਚੈਲੰਜ ਸਮਝ ਲਓ, ਚਾਹੇ ਇਹਨੂੰ ਜਿਸ ਮਰਜ਼ੀ ਤਰੀਕੇ ਨਾਲ ਲੈ ਲਓ, ਹੱਥ ਜੋੜ ਕੇ ਪਹਿਲਾਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਇਹਨੂੰ ਤੁਰੰਤ ਰੋਕੋ, ਨਹੀਂ ਇਹਦੇ ਲਈ ਅਸੀਂ ਸੰਘਰਸ਼ ਕਰਾਂਗੇ। ਹੁਣ ਜਿੰਨਾ ਹੋ ਗਿਆ ਸੋ ਹੋ ਗਿਆ। ਹੁਣ ਇਸ ਤੋਂ ਬਾਅਦ ਕੋਈ ਵੀ ਹਿਸਟੋਰੀਕਲ ਜਗ੍ਹਾ ਜਾਂ ਕੋਈ ਵੀ ਇਤਿਹਾਸਕ ਜਗ੍ਹਾ ਜਿਹੜੀ ਆ, ਉਹਨੂੰ ਭੰਨ ਕੇ ਨਵੀਂ ਨਹੀਂ ਬਣਾਇਆ ਜਾਊਗਾ। ਉਹਦੇ ਨਾਲ ਤੁਸੀਂ ਜਿੰਨੀਆਂ ਮਰਜ਼ੀ ਬਿਲਡਿੰਗਾਂ ਤਿਆਰ ਕਰ ਲਓ, ਪਰ ਉਹਨੂੰ ਸੁਰੱਖਿਅਤ ਰੱਖੋ। ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਲੋਕ ਉੱਥੋਂ ਕੀ ਲੱਭਣਗੇ? ਸੋ ਇੰਨੀਆਂ ਹੀ ਬੇਨਤੀਆਂ ਸਨ। ਸਾਰੀ ਸਿੱਖ ਸੰਗਤ ਨੂੰ ਗੁਰੂ ਨਾਨਕ ਨਾਮ ਲੇਵਾ ਦੇ ਚਰਨਾਂ 'ਚ ਬੇਨਤੀ ਕਿ ਇਸ ਗੱਲ ਤੇ ਗੌਰ ਕਰੋ। ਠੀਕ ਹੈ, ਜੋ ਪਹਿਲਾਂ ਹੋ ਗਿਆ ਵਾਪਸ ਨਹੀਂ ਆ ਸਕਦਾ, ਪਰ ਘੱਟੋ ਘੱਟ ਜੋ ਬਚਿਆ ਉਹਨੂੰ ਬਚਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।